ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ healthy panjiri ਬਣਾਵਾਂਗੇ। ਡਿਲੀਵਰੀ ਤੋਂ ਬਾਅਦ ਜਿਹੜੀ ਲੇਡੀਜ਼ ਨੂੰ ਖਿਲਾਈ ਜਾਂਦੀ ਹੈ ਤੇ Joint pain, ਕਮਰ ਦਰਦ ਲਈ ਬਹੁਤ ਫਾਇਦੇਮੰਦ ਆ। ਤੇ ਆਪਾਂ ਸਭ ਤੋਂ ਪਹਿਲਾਂ ਮਖਾਣੇ ਰੋਸਟ ਕਰਨੇ ਆ। ਸਲੋ ਗੈਸ ਤੇ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਜਦੋਂ ਇਸ ਤਰ੍ਹਾਂ ਕਰੈਕ ਹੋਣ ਤਾਂ ਰੈਡੀ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਸਾਰੀਆਂ ਚੀਜ਼ਾਂ ਆਪਾਂ ਰੋਸਟ ਕਰਾਂਗੇ ਸਲੋ ਗੈਸ ਤੇ। 250 ਗ੍ਰਾਮ ਆਪਾਂ ਅਲਸੀ ਲਈ, ਇਹਨੂੰ ਵੀ ਸਲੋ ਗੈਸ ਤੇ ਆਪਾਂ ਰੋਸਟ ਕਰਨਾ ਵਾ। ਤੇ ਰੋਸਟ ਕਰਨਾ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਇਸ ਤਰ੍ਹਾਂ ਕਰੈਕ ਹੋਣੀ ਸ਼ੁਰੂ ਹੋ ਜਾਵੇ, ਸਮਝੋ ਰੈਡੀ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਆਪਾਂ 1 ਕਿਲੋ ਆਟਾ ਲਿਆ ਵਾ, ਇਹਨੂੰ ਆਪਾਂ 10-12 ਮਿੰਟ ਦੇ ਵਿੱਚ ਸਲੋ ਗੈਸ ਤੇ ਰੋਸਟ ਕਰਨਾ। ਆਪਾਂ ਗੈਸ ਤੇਜ਼ ਨਹੀਂ ਕਰਨੀ। ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਆਪਣਾ, ਰੈਡੀ ਆਟਾ। ਹੁਣ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। 2 ਚਮਚ ਆਪਾਂ ਦੇਸੀ ਘਿਓ ਲਿਆ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਬਦਾਮ ਰੋਸਟ ਕਰਾਂਗੇ। ਤੁਸੀਂ ਚਾਹੋ ਆਪਣੇ ਮਨਪਸੰਦ ਦੇ ਕੋਈ ਵੀ ਡਰਾਈ ਨਟਸ ਲੈ ਸਕਦੇ ਹੋ। ਮਖਾਣੇ ਆਪਾਂ ਗ੍ਰਾਈਂਡ ਕਰਨੇ ਆ ਜਿਹੜੇ ਆਪਾਂ ਰੋਸਟ ਕੀਤੇ ਸੀ। ਬਦਾਮ ਆਪਣੇ ਰੈਡੀ ਹੋ ਗਏ, ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਹੁਣ ਆਪਾਂ ਗੋਂਦ ਆਪਣੀ ਇਹ ਵੀ ਰੋਸਟ ਕਰਨੀ ਆ। ਗੋਂਦ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇਗੀ ਇਸ ਤਰ੍ਹਾਂ। ਬਹੁਤ ਜਲਦੀ ਹੋ ਜਾਂਦੀ ਹੈ ਰੋਸਟ। ਹੁਣ ਆਪਾਂ ਇਹਨੂੰ ਵੀ ਬਾਹਰ ਕੱਢ ਦੇਵਾਂਗੇ। ਹੁਣ ਆਪਾਂ 1 ਕਿਲੋ ਦੇਸੀ ਘਿਓ ਲਿਆ ਵਾ, ਉਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਘੱਟ ਕਰਤਾ ਦੇਸੀ ਘਿਓ, ਆਪਾਂ ਨੂੰ ਬਾਅਦ ਜ਼ਰੂਰਤ ਪਊਗੀ ਆਪਾਂ ਯੂਜ਼ ਕਰਾਂਗੇ। ਇਹ 'ਚ ਆਪਾਂ ਖਸਖਸ ਲਈ ਆ। ਘਿਓ ਆਪਣਾ ਬਿਲਕੁਲ ਘੱਟ ਗਰਮ ਹੈ, ਜ਼ਿਆਦਾ ਗਰਮ ਹੋਏਗਾ ਤਾਂ ਆਪਣੀ ਖਸਖਸ ਜਲ ਸਕਦੀ ਆ। ਹੁਣ ਆਪਾਂ ਇਹਦੇ ਵਿੱਚ ਮਗਜ ਤੇ ਕਾਲੀਆਂ ਮਿਰਚਾਂ ਪਾਵਾਂਗੇ। 1-1.5 ਮਿੰਟ ਹੀ ਆਪਾਂ ਇਹਨਾਂ ਨੂੰ ਰੋਸਟ ਕਰਨਾ ਤੇ 1 ਚਮਚ ਆਪਾਂ ਇਹ 'ਚ ਅਜਵਾਇਣ ਪਾਵਾਂਗੇ। 1-1.5 ਮਿੰਟ ਹੋ ਚੁੱਕਿਆ ਵਾ।
ਆਪਾਂ ਜਿਹੜਾ ਆਟਾ ਰੋਸਟ ਕਰਕੇ ਰੱਖਿਆ ਸੀ, ਉਹਨੂੰ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ।
ਹੋਰ ਜੀ, ਜਾਲ ਲੱਗਿਆ ਸਾਰਾ ਘਰ ਖੁੱਲ੍ਹਾ ਪਿਆ ਤਾ, ਉਹ ਬੜਾ ਬੁਰਾ ਹਾਲ।
ਤੁਹਾਨੂੰ ਜੋੜਾਂ ਦੇ ਦਰਦ ਜਾਂ ਕੋਈ ਵੀ ਤਰ੍ਹਾਂ ਦੀ ਤਕਲੀਫ ਹੈ, ਇਸ ਤਰ੍ਹਾਂ panjiri ਬਣਾ ਕੇ ਖਾਓ, ਬਹੁਤ ਫਾਇਦੇਮੰਦ ਹੈ ਤੇ ਵਿੰਟਰ ਦੇ ਵਿੱਚ ਵੀ ਬਹੁਤ ਜ਼ਿਆਦਾ ਖਾਈ ਜਾਂਦੀ ਹੈ।
ਦਰਖਤਾਂ ਦੁਰਖਤਾਂ ਦੇ ਰੱਖੇ ਰਹਿੰਦੇ ਸੀ, ਉਹ ਬਹੁਤ ਰਹਿੰਦੀ ਸੀ ਘਰ 'ਚ।
ਸਾਰਾ ਆਪਾਂ ਮਿਕਸ ਕਰ ਲਿਆ ਆਟਾ ਆਪਣਾ। ਹੁਣ ਆਪਾਂ ਸਾਰੀਆਂ ਗ੍ਰਾਈਂਡ ਕਰਕੇ ਇਹਦੇ ਵਿੱਚ ਚੀਜ਼ਾਂ ਪਾਵਾਂਗੇ।
ਬੜੀ
ਫੁੱਲ ਮਖਾਣੇ ਆਪਾਂ ਰੋਸਟ ਕਰ ਲਏ, ਉਹਦੇ ਵਿੱਚ ਪਾ ਕੇ ਮਿਕਸ ਕਰਾਂਗੇ।
ਕੋਈ ਗੱਲ ਨਹੀਂ ਜੀ, ਮੈਨੂੰ ਪਤਾ ਮਤਲਬ ਕਦੇ ਵੀਰ ਜੀ ਵੀ ਆਉਣਗੇ, ਕੱਲ੍ਹ ਨੂੰ
ਜੇਕਰ ਮੇਰੀ ਰੈਸਪੀ ਵਧੀਆ ਲੱਗੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਵੀਰ ਜੀ ਕਿ ਇੱਧਰ ਵਾਲੇ ਆਪਣੇ ਉਹਦੇ ਗਗਨ ਦੇ ਪਾਪਾ।
ਬਦਾਮ ਆਪਾਂ ਇਹਨਾਂ ਨੂੰ ਵੀ ਗ੍ਰਾਈਂਡ ਕਰ ਲਿਆ, ਆਪਣੀ ਗੋਂਦ ਵੀ, ਇਹਨੂੰ ਵੀ ਗ੍ਰਾਈਂਡ ਕਰਕੇ ਪਾਵਾਂਗੇ।
ਕੋਈ ਨਾ ਜੀ,
ਸਲੋ ਗੈਸ 'ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨਾ।
ਕੋਈ ਨਾ, ਕੋਈ।
ਅਲਸੀ ਇਹਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ, ਪਰ ਥੋੜ੍ਹੀ ਜਿਹੀ ਅਲਸੀ ਇਹਦੇ ਵਿੱਚ ਮੈਂ ਸਾਬਤ ਰੱਖੀ ਹੈ, ਆਪਾਂ ਉਹਨੂੰ ਸਾਬਤ ਹੀ ਇਹਦੇ ਵਿੱਚ ਐਡ ਕਰ ਦੇਣਾ। ਇਹਦੇ ਨਾਲ ਜਿਹੜੇ panjiri ਦਾ ਫਲੇਵਰ ਬਹੁਤ ਵਧੀਆ ਆਉਂਦਾ।
ਨੰਬਰ ਮੇਰੇ ਤੋਂ ਨਿਕਲ ਗਿਆ ਫੋਨ, ਦੂਜਾ ਬਦਲਿਆ ਨਾ ਉਹ 'ਚ, ਤੇ ਉਹ ਕੱਲ੍ਹ ਉਹਨਾਂ ਦਾ ਵੀ ਨੰਬਰ ਨਹੀਂ ਸੀਗਾ। ਕੱਲ੍ਹ ਅਸੀਂ
ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ, ਜੈਗਰੀ ਪਾਊਡਰ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਦੇਸੀ ਖੰਡ ਪਾਊਡਰ, ਸ਼ੂਗਰ ਕੁਛ ਵੀ ਯੂਜ਼ ਕਰ ਸਕਦੇ ਹੋ
ਹਾਂਜੀ,
ਤੇ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਜਿਹੜੇ ਆਪਾਂ ਰੋਸਟਡ ਚਨੇ ਆ, ਇਹਨਾਂ ਨੂੰ ਵੀ ਗ੍ਰਾਈਂਡ ਕਰਕੇ ਐਡ ਕਰਾਂਗੇ। ਸਾਰੀਆਂ ਚੀਜ਼ਾਂ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਨੇ।
ਸਭ ਕੁਝ ਹੋ ਜਾਣਾ ਵਿੱਚ ਜਾਣਾ।
ਤੇ ਆਪਣੀ ਥੋੜ੍ਹੀ ਜਿਹੀ panjiri ਡਰਾਈ ਆ, ਜਿਹੜਾ ਆਪਾਂ ਦੇਸੀ ਘਿਓ ਬਚਾਇਆ ਸੀ ਉਹ ਵੀ ਇਹਦੇ ਵਿੱਚ ਐਡ ਕਰਾਂਗੇ।
ਹੋਰ ਸੌ ਘਰ ਸਾਂਭਦਾ ਤੇ ਸੌ ਸਲਾਹ ਹੁੰਦੀ ਆ ਘਰ 'ਚ, ਜਿਹੜੀ ਆਪਾਂ ਨੂੰ ਉਲਝਦੀ ਉਹ ਗੱਲ ਦਾ ਦੱਸਦਾ
ਇਸ ਤਰ੍ਹਾਂ ਦੀ ਆਪਣੀ panjiri ਹੋਣੀ ਚਾਹੀਦੀ ਹੈ, ਜ਼ਿਆਦਾ ਡਰਾਈ ਵੀ ਨਹੀਂ ਆਪਾਂ ਰੱਖਣੀ। ਸਾਰੀਆਂ ਚੀਜ਼ਾਂ ਆਪਣੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ, ਆਪਣੀ panjiri ਰੈਡੀ ਆ।
ਹੋਰ ਵਧੀਆ ਤੁਸੀਂ ਦੀਦੀ।
ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ ਰੈਸਪੀ।
ਕੀ ਆ ਜੀ, ਬੰਦਾ ਸਵਾਰ ਹੀ ਅੱਜ ਕੱਲ੍ਹ। ਹਾਂਜੀ।
ਬਹੁਤ ਹੀ ਫਾਇਦੇਮੰਦ healthy panjiri ਆ।
ਹਾਂਜੀ,
Thanks for watching.